ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਵੱਡੇ ਹਰੀਕੇ, harikekal ਵੀ ਇਹਨੂੰ ਕਿਹਾ ਜਾਂਦਾ। ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ ਤੇ ਉਹ ਲੱਗ ਚੁੱਕੀ ਆ। ਸੋ ਦੋਸਤੋ, ਹਰ ਮੰਗਲਵਾਰ ਇਹ ਮੰਡੀ ਬਹੁਤ ਹੀ ਵਧੀਆ ਜਾਨਵਰ ਇੱਥੇ ਆਉਂਦੇ ਆ ਤੇ ਚੰਗੇ
ਬੱਕਰਾ ਵਿਕੂਗਾ ਇਹ ਆ, ਲਿਖਦੇ ਯਾਰ।
ਮੁੱਲਾਂ ਤੇ ਪਸ਼ੂ ਵਿਕਦੇ ਤੇ ਖਰੀਦਦੇ ਆ।
ਪੰਜ ਹਜ਼ਾਰ ਦਾ ਮੁੜ ਦੀ ਮੰਡੀ
ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਵਿਖਾਉਣੇ ਆ ਦੋਸਤੋ ਤੁਹਾਨੂੰ ਸੌਦੇ।
ਇੰਨਾ ਕਾ ਯਾਰ, ਇੰਨਾ।
ਮੈਨੂੰ ਕਿਹੜਾ ਦਿੱਤੀ ਉਹਨੇ?
ਮੈਂ ਉਹਨੂੰ ਕਿਹਾ ਤਾਂ ਮੂੰਹ
ਨਹੀਂ ਨਹੀਂ, ਮਹਿੰਗੀ ਵੇਗੀ ਉਹ, ਮਹਿੰਗੀ ਵੇਗੀ।
ਮਸਾਂ ਤਿੰਨ ਸੌ ਦਾ ਫਰਕ ਹੈ ਇਹਨਾਂ ਦਾ।
ਉਹ ਥਿਆਉਂਦੇ ਹੀ ਨਹੀਂ, ਐਡੀ ਬਾਡੀ ਦੀ ਬੱਕਰੀ ਨਹੀਂ ਥਿਆਉਂਦੀ ਹੁੰਦੀ। ਉਹ ਬਾਈ ਕੀ ਮੰਗਿਆ, ਕਾਹਦਾ ਸੌਦਾ ਇਹਦਾ?
ਇਹ ਸੱਤ ਹਜ਼ਾਰ ਮੰਗਿਆ ਸੀ ਯਾਰ। ਹਾਂ, ਤੇ ਇਹਨਾਂ ਪੰਤਾਲੀ ਸੌ ਲਾਤਾ ਉਹਨੇ ਬਾਈ ਨੇ।
ਹਾਂ, ਫੇਰ ਤਾਂ ਜਾਇਜ਼ ਲਾਤੇ ਯਾਰ। ਕੀ ਕਰਤਾ
ਪਾਲਾ ਜੇਬ ਚ ਯਾਰ ਮੁੜੀ ਜਨ। ਨਹੀਂ ਨਹੀਂ, ਲਿਖਾਈ ਆਪੋ ਆਪਣੀ ਹੈ।
ਸੌ ਪਿੱਛੇ।
ਨਾ ਨਾ, ਆਪੋ ਆਪਣੀ ਲੈ, ਤੈਨੂੰ ਸੌ ਨਹੀਂ ਹੁੰਦਾ।
ਪੰਜ ਸੌ ਚੱਕ ਕੇ ਰੁਪਏ
ਮੋਟੂ? ਕਿੰਨੇ ਚ ਕਰਤੀ?
ਨਹੀਂ ਨਹੀਂ,
ਪੰਜ ਦੀ।
ਇਹ ਵੀ ਨਹੀਂ ਬੋਲਿਆ ਸੀ ਯਾਰ।
ਉਹ ਚੰਗਾ ਰਹੇਗਾ, ਰੱਖ ਲਾ।
ਤੂੰ ਬੋਲਿਆ ਵੀ ਨਹੀਂ ਬਾਈ। ਲਿਖਾਈ ਆਪੋ ਆਪਣੀ ਲੈਣੀ।
ਨਹੀਂ, ਠੀਕ ਆ।
ਉਹ ਯਾਰ ਪੰਜਾਹ ਰੁਪਏ।
ਕੀ ਅੜੀ ਰਹਿ ਗਈ ਹੁਣ?
ਲਿਖਾ ਦੇ ਆ, ਲਿਖਾ ਦੇ ਆਪਾਂ ਦੀ ਆ, ਕਰਦੇ ਆਪਾਂ ਦੀ
ਇੱਕ ਮਿੰਟ, ਕਿਵੇਂ?
ਮੂਰੇ ਕਾ ਨਾ ਬਾਈ ਯਾਰ।
ਆਪੋ ਆਪਣੀ ਫੜੋ ਹੀ ਹੋ ਗਈ, ਬਸ ਹੋ ਗਈ।
ਹਾਂ ਸਹੀ ਆ, ਉਹ ਬੰਦੇ ਨੇ ਹਾਂ ਕੀਤੀ ਆ, ਨਾ ਨਹੀਂ ਕੀਤੀ।
ਭਾਈ ਜ਼ੋਰ ਚੱਲਦਾ, ਜ਼ੋਰ ਸਾਡਾ ਇਹਦੇ ਤੇ ਜ਼ੋਰ ਹੈਗਾ ਸੁੱਖ ਦੇ ਪਰ।
ਨਹੀਂ ਯਾਰ, ਮੰਨ ਜਾਂਦਾ, ਆਖੇ ਲੱਗ ਜਾਂਦਾ ਬੰਦਿਆਂ ਦੇ।
ਨਹੀਂ ਨਹੀਂ, ਰੱਬ ਵਾਅਦਾ ਕਰੇ।
ਪੈਸੇ ਆ ਗਏ ਬਾਈ।
ਲਿਖਦੇ ਲਿਖਦੇ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਨਹੀਂ, ਇਹ ਵੀ ਨਹੀਂ ਬੋਲਿਆ ਭਰਾ।
ਲੈ ਵੀ ਮੜਾਕ ਵਾਲਾ ਬਾਈ ਲੈ ਗਿਆ ਸੁਖਦੇਵ।
ਮਾਰਨ ਥੋੜਾ ਹੀ ਹੁੰਦਾ।
ਪੂਰੇ ਆ,
ਕਿੱਧਰ ਗਿਆ ਬਾਈ?
ਪੂਰੇ ਪੰਜ ਦਾ।
ਛੜੇ ਜੇਠ ਨੇ ਕੀਤਾ।
ਹਾਂ ਸਹੀ ਗੱਲ ਆ ਬਾਈ, ਸੁਖਦੇਵ ਨੇ ਲੈ ਲਈ ਇਹ ਮੜਾਕ ਵਾਲੇ ਨੇ। ਤੇ ਹੈਗੀ ਆ ਬਾਰਾਂ ਗਿਆਰਾਂ ਗਿਆਰਾਂ ਹੋਊਗੀ।
ਨਹੀਂ ਨਹੀਂ, ਨਹੀਂ, ਵੱਧ ਉਹਦੇ ਅੱਠ ਸਵਾ ਅੱਠ ਇੱਥੇ ਆ।
ਏਹੇ ਅੱਛਾ ਯਾਰ, ਕਾਹ ਕਿਹੜੇ ਦਾ ਸੌਦਾ ਬੋਗੇ?
ਹਾਂ।
ਬੋਗੇ ਕਿਹੜੇ ਦਾ ਸੌਦਾ ਬਾਈ?
ਇਹਦਾ ਵੀਰੇ ਹੁੰਦਾ ਸੌਦਾ ਦਾ। ਆਹ ਲਾਲ ਬੱਕਰੀ ਤੇ ਉਹ ਬੱਕਰਾ ਵੀਰੇ।
ਕਿੰਨੇ ਚ ਹੁੰਦਾ?
ਇਹ ਸਾਢੇ ਗਿਆਰਾਂ ਦੇ ਮੈਂ ਬਾਰਾਂ ਦੀ ਕਹਿਤੀ ਆ।
ਫੇਰ ਤਾਂ ਨਿਬੜੇ ਪਿਆ ਯਾਰ।
ਕੱਚਾ ਆਖਿਆ ਯਾਰ ਬਾਈ ਯਾਰ ਮੈਂ।
ਸਹੀ ਆ।
ਨਹੀਂ ਯਾਰ, ਬਸ ਜਿਹੜੀ ਕਹਿਤੀ ਫੜਨੀ ਤਾਂ ਫੜ ਲਓ ਤੇ ਨਹੀਂ ਬਸ।
ਯਾਰ ਕਿਉਂ ਅੜਦਾ ਨਾ ਸੌ ਪੰਜਾਹ ਪਿੱਛੇ ਯਾਰ?
ਰੜ ਰੜ ਕਰੀ ਜਾਂਦਾ।
ਲੈਂਦਾ ਕਿਹੜਾ ਆ ਲਈ ਜਾਂਦਾ।
ਮੈਂ ਲਈ ਜਾਂਦਾ, ਮੈਂ ਲਈ ਜਾਂਦਾ।
ਇਹਦੀ ਆ ਬਾਈ ਦੀ। ਬੋਲੋ ਕਿਹਨੇ ਫੜਨੀ?
ਸਾਈ ਤੂੰ ਉਹਦੀ ਬੜੀ ਵੱਡਾ ਸੌਦਾ ਇਹਨਾਂ ਨਾਲ ਕਰੀ ਜਾਂਦਾ।
ਪਤਾ ਯਾਰ ਕਿਹਨੇ ਫੜਾਤੀ।
ਯਾਰ ਸਿੱਧਾ ਤੂੰ ਵੀ ਕਿਉਂ ਨਹੀਂ ਯਾਰ ਵਿੰਗ ਪਾਉਣ ਪਾਉਣਾ, ਤੂੰ ਵੀ ਸਾਈ
ਉਹ ਸਾਈ ਉਹ ਫੜਾਈ ਜਾਂਦਾ, ਸੌਦਾ ਮੇਰਾ ਹੋਈ ਜਾਂਦਾ।
ਫਿਰ ਤੂੰ ਸਾਈ ਫੜਾ ਉਹਨੂੰ।
ਇਹ ਕਹਿੰਦਾ ਬਾਰਾਂ ਨਹੀਂ ਕੋਈ ਫੜ ਲੋ, ਇਹ ਕਹਿੰਦਾ।
ਸਾਈ ਦਾ ਇਹਨਾਂ ਨੇ ਫੜਾਈ ਆ।
ਹਾਂ ਫੜ ਲਓ ਜਿਹੜਾ ਮਰਜ਼ੀ ਫੜ ਲਓ।
ਬਾਰਾਂ ਦੀ ਫੜਦਾ
ਤੂੰ ਫੜਦਾ ਬਾਈ ਬਾਰਾਂ ਦੀ?
ਅਸੀਂ ਤਾਂ ਦਸ ਦੀ ਲੈਣੇ ਬਈ।
ਚੱਕ।
ਤੇ ਪਰ ਖੜ ਜਾ ਬਾਈ, ਫਿਰ ਉਹਦਾ ਸੌਦਾ ਚੱਲੀ ਜਾਂਦਾ
ਉਹ ਪਾ ਆਪਣੀ ਬੱਕਰੀ
ਉਹ ਮੇਰਾ ਚੱਲੀ ਜਾਂਦਾ ਭਰਾ ਪਹਿਲਾਂ।
ਸਾਈ ਤਾਂ ਉਹਨਾਂ ਦੀ ਫੜੀ ਬੈਠਾ ਸੌਦਾ ਤੇਰਾ
ਉਹ ਉਹ ਫੜਾਇਆ ਨੋਟ ਯਾਰ, ਸਾਈ ਤਾਂ ਮੇਰੀ।
ਲੈ ਤੂੰ ਫੜਾ ਦੇ।
ਉਹ ਬਾਈ ਆਂਦਾ ਮੈਂ ਤਾਂ ਦਸ ਦੀ ਲੈਣਾ।
ਕੰਮ ਕਾਹਤੋਂ ਖਰਾਬ ਕਰਦੇ ਹੁੰਦੇ ਮੰਡੀ ਦਾ ਯਾਰ?
ਹਾਂ ਦੇਖਾ, ਇੱਕ ਮਿੰਟ ਇੱਕ ਇੱਕ ਮਿੰਟ ਇੱਕ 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 ਮਿੰਟ ਇੱਕ ਮਿੰਟ ਇੱਕ ਮਿੰਟ
ਬਾਈ ਯਾਰ, ਜਦੋਂ ਉਹਦੀ ਇੱਕ ਮਿੰਟ, ਜਦੋਂ ਉਹਦੀ ਸਾਈ ਉਹਦੇ ਹੱਥ ਚ ਆ, ਉਦੋਂ ਤੋਂ ਭਾਵੇਂ ਆਪਾਂ ਨੂੰ ਪੰਦਰਾਂ ਦੀ ਲੈ
ਹਾਂ ਬਿਲਕੁਲ।
ਉਹ ਇੱਕ ਮਿੰਟ, ਇਹਨੂੰ ਪੁੱਛ ਸੌਦਾ ਕਿਤੇ ਚੱਲੀ ਜਾਂਦਾ।
ਤੂੰ ਗੱਲ ਨਹੀਂ ਸੁਣ ਯਾਰ,
ਉਹ ਸੌ ਤਾਂ ਊਂ ਫੜਾਇਆ ਪੈਸੇ ਉਹਨੇ
ਉਹ ਦਸ ਲਾਉਂਦੇ ਸਾਢੇ ਗਿਆਰਾਂ ਲਾਉਂਦਾ ਯਾਰ ਮੈਨੂੰ।
ਤੂੰ ਗੱਲ ਤੂੰ ਗੱਲ ਸੁਣ, ਸਾਈ ਉਹਦੀ ਹੱਥ ਚ ਆ, ਉਹਦੇ ਨਾਲ ਨਿਬੜਦੇ
ਭਰਾਵਾ, ਉਹ ਤਾਂ ਹੁਣ- ਹੁਣ ਫੜਾਈ ਆ।
ਕਈ ਵਾਰੀ ਨਾ ਜੁੱਤੇ ਹੋ ਜਾਂਦਾ ਅਗਲਾ ਨਾ
ਸਾਡੇ ਲਈ ਤੂੰ ਭਾਵੇਂ ਨੌ ਦੀ ਲੈ ਲਈ ਯਾਰ ਮੁੜ ਕੇ, ਉਹ ਸਾਈ ਉਹਦੇ ਉਹਦੇ ਨਾਲ ਨਿਬੜਦੇ ਪਹਿਲਾਂ।
ਹਾਂ
ਉਹ ਲਾ ਨੋਟ ਹੁਣ ਬਾਰਾਂ ਦੀ ਲੈਂਦਾ, ਸਾਡਾ ਚੱਲੀ ਜਾਂਦਾ ਕਿਹੜੇ ਵੇਲੇ ਉਹ ਉਹ ਕਿਹਦੇ
ਸਾਈ ਤਾਂ ਉਧਰ ਹੈ ਕੰਮ ਦਾ ਯਾਰ
ਉਹ ਨਹੀਂ ਗੱਲ ਸੌਦਾ ਚੱਲੀ ਜਾਂਦਾ ਹੁਣ।
ਚਲੋ,
ਚੱਲ
ਤੇ ਬਾਰਾਂ ਕਿਹਾ
ਜਾਂ ਸਾਢੇ ਗਿਆਰਾਂ
ਨਿਬੜਦਾ ਬੋਲ।
ਜਮਾ ਨੀ ਭਾਈ ਨਹੀਂ ਹੋਣੀ।
ਦੀ ਹੋ ਗਈ, ਮੇਰੀ ਹੋ ਗਈ ਜਾ।
ਬਾਰਾਂ ਦੀ ਕਹੀ ਜਾਂਦਾ ਉਹ।
ਬਾਰਾਂ ਹਜ਼ਾਰ ਸਾਢੇ ਬਾਰਾਂ ਕਹੀ ਕਿਹਨੇ ਕਿਹਾ ਸਾਢੇ ਗਿਆਰਾਂ?
ਹਾਂ, ਉਹ ਤਾਂ ਉਹੀ ਗੱਲ ਆ, ਉਹੀ ਤਾਂ ਗੱਲ ਆ।
ਉਹ ਲਾਉਂਦਾ ਮੈਨੂੰ ਬਾਰਾਂ ਦੀ ਕਿਹਾ ਮੈਂ। ਦੱਸੀ ਭੂਮੇ ਕਿੰਨੇ ਦੀ ਕਿਹਾ ਬਾਈ?
ਤੂੰ ਆ ਮਾਰ ਬਾਈ ਯਾਰ।
ਤੂੰ ਬਾਰਾਂ ਦੀ ਆਖਿਆ, ਇਹ ਸਾਢੇ ਗਿਆਰਾਂ ਲਾਉਂਦਾ, ਤੇ ਫਿਰ ਦੇ ਇਹਨੂੰ ਪੰਜ ਸੌ ਦਾ ਕੀ ਫਰਕ ਆ?
ਹਾਂ ਹਾਂ ਬਾਰਾਂ ਦੀ ਹੈ ਨਾ ਇਹ ਮੈਂ ਜਿਹੜਾ ਮਰਜ਼ੀ।
ਕੋਈ ਫੜ ਦੇ।
ਫੋਨ ਚੱਕ
ਦੁਕਾਨ ਵੇਚਣੀ ਵੀ ਆਉਣਾ ਬੱਚਾ ਦਾ
ਦੋ ਮਿੰਟ ਬਾਈ ਜੀ ਰੁਕ ਕੇ ਬਾਈ, ਅਜੇ ਕਿਹੜਾ ਬਾਜ਼ਾਰ ਛੱਡੀ ਬੱਕਰੀ, ਤੜਕੇ ਬਾਜ਼ਾਰ ਛੱਡੀ ਉਦੋਂ ਦੇਖੀ ਕਾ ਬੱਕਰੀ।
ਨਵੇੜੋ ਯਾਰ, ਬੋਗਿਆ ਤੂੰ ਵੀ ਘੀਸੀ ਪਾ ਕੇ ਬਹਿ ਨਾ ਡੰਡਾ।
ਮੈਂ ਕਹਿੰਦਾ ਕਰਤਾ ਲੈਣਾ, ਲਿਖਾਈ ਉਹ ਕਰਾ ਲੂਗਾ।
ਆ ਗਿਆਰਾਂ ਹਜ਼ਾਰ ਸੱਤ ਸੌ ਦੀ ਹੋ ਗਈ ਰਾਮ ਦਿਆ। ਨਹੀਂ, ਬਾਰਾਂ ਹਜ਼ਾਰ ਦੀ ਹੈ, ਜਿਹਦਾ ਮਰਜ਼ੀ ਲਿਖਵਾਓ।
ਸੌ ਦੋ ਸੌ ਨਾ ਯਾਰ ਕਿਲਾ ਬਣ ਜੂਗਾ ਯਾਰ।
ਗੱਲ ਕਿਹੜੇ ਕਹਾਣਾ
ਸੌ ਦੋ ਸੌ ਨਾਲ ਯਾਰ ਗੱਲ ਲੱਗੀ
ਦੇ ਬੋਗੇ ਯਾਰ ਬਾਈ ਯਾਰ, ਕਾਹਦੋਂ ਸੌਦਾ ਕਰਦੇ ਆ?
ਜਾਂ ਲਿਖਾਈ ਕਰਾਈ ਹੋਗੀ ਬਾਰਾਂ ਦੀ ਯਾਰ।
ਜਾ
ਚੱਕ ਬਈ, ਲਓ ਵੀ ਲਿਖਾਈ ਬੋਗੇ ਨੇ ਕਰਾਉਣੀ ਆ ਤੇ ਬੱਕਰੀ ਵਿਖਾ ਜਾ ਬਾਈ, ਮਸਾਂ ਸਿਰੇ ਚੜਾਇਆ ਕੰਮ।
ਆ ਜਾ ਹੁਣ ਤੈਨੂੰ ਦੇਵਾਂ ਬੱਕਰੀ ਪਾਠਾ ਬੱਕਰਾ ਬੱਕਰਾ।
ਚੱਲ ਲੈ ਕੇ ਜਾਓ।
ਲੈ ਬੱਕਰੀ ਬੱਚਾ, ਲੈ ਵੀ ਆਹ ਬੱਕਰੀ ਪੂਰੇ ਬਾਰਾਂ ਹਜ਼ਾਰ ਦੀ ਹੋ ਗਈ, ਲਿਖਾਈ ਬੋਗੇ ਨੇ ਕਰਾਉਣੀ ਆ
ਹੋ ਵੇ ਇੱਧਰ।
ਆ ਬੋਗੇ ਕਰਾ ਲਿਖਾਈ ਯਾਰ।
ਤੇ ਬੱਚਾ ਇਹਦੇ ਮਗਰ ਬਹੁਤ ਚੰਗਾ।
ਜਹਾਜ਼ ਬਾਈ ਨਾ ਕੰਮ।
ਬੱਚਾ ਵਿਖਾਈ ਬਾਈ।
ਹੋਵੇ ਬੱਚਾ।
ਲਓ ਵੀ ਆਹ ਬੱਚਾ ਪੂਰਾ ਗੁੱਲਰ ਬੱਚਾ।
ਉਹਨੇ ਦੀ ਕਿੰਨੇ ਮੰਗ? ਨਹੀਂ
ਲਓ ਵੀ ਆਹ ਬੱਕਰੀ ਆ ਬੋਗੇ ਕੋਲੇ ਤੇ ਆਹ ਪੱਠ ਮਗਰ ਬੈਠੀ ਆ।
ਠੀਕ ਆ, ਮੰਨ ਗਿਆ ਤਾਂ।
ਕੀ ਮੰਗਿਆ ਬੋਗੇ ਬਾਈ?
ਕੋਈ ਆਖੀ ਮੰਨੀ ਦੀ।
ਸਾਢੇ ਪੰਦਰਾਂ ਹਜ਼ਾਰ ਪਾਲ ਮੈਂ ਜ਼ਿਆਦਾ ਲੰਮਾ ਚੌੜਾ ਨਹੀਂ ਕਰਦਾ ਹੁੰਦਾ ਮੈਂ ਉਹਨੇ ਹਾਰ ਬਣ।
ਉਹਨਾਂ ਨੂੰ ਕੀ ਮੈਨੂੰ ਦੱਸ।
ਹਾਂ ਆ ਗਿਆ ਪੁੱਤ।
ਜੋ ਸਾਡੀ ਸਾਰੀ ਆ ਯਾਰ, ਜੋ ਸਾਡੀ ਲਾਈ ਆ, ਉਹ ਸਾਨੂੰ ਉਹ ਸਾਡੀ
ਤੇ ਸਰਵਿਸ ਕਰਾਣੀ ਗੱਡੀ ਦੀ ਨਾਲੇ।
ਉਹ ਨਹੀਂ ਮਾੜੀ ਫਿਰ ਫਿਰ ਬਗਾਂ ਤੇਰੀ ਮਰਜ਼ੀ ਆ।
ਚੱਲ ਤੂੰ ਲਾ ਯਾਰ, ਕਿ ਕੋਈ ਗੱਲ ਨਹੀਂ, ਫਿਰ ਕੇ ਲਾਉਣਾ ਤਾਂ ਹੁੰਦਾ ਹੀ ਜਿੰਨੀ ਲੈਂਦੀ ਹੁੰਦੀ ਤਾਂ ਲਾ।
ਆ ਲੈ ਯਾਰ, ਗਿਆਰਾਂ ਹਜ਼ਾਰ ਦੀ ਹੋ ਗਈ। ਹੈਂ?
ਉਹ ਇਹਨਾਂ ਗੱਲਾਂ 'ਚ ਫਾਇਦਾ ਕੋਈ, ਮੈਂ ਕੋਈ ਮੁੱਲ ਥੋੜਾ ਜ਼ਿਆਦਾ ਕਰਦਾ ਹੁੰਦਾ, ਮੈਂ ਉਨੀ ਗੱਲ ਹੀ ਕਰਦਾ ਹੁੰਦਾ ਜਿੰਨੀ।
ਕਿੰਨਾ ਕੀਤੀ ਹੈ ਤੂੰ?
ਮੈਂ ਸਾਢੇ ਪੰਦਰਾਂ ਮੰਗਾ, ਪੰਦਰਾਂ ਦੀ ਲੈ ਜਾਓ
ਨਹੀਂ,
ਜਾਂ ਸਾਢੇ ਚੌਦਾਂ ਦੀ ਫੜ। ਹਜੇ ਵੀ
ਅਸੀਂ ਲਾਈਏ ਕੁਛ ਕਿ ਨਾ ਲਾਈਏ?
ਉਹ ਸਹੀ ਆ ਪਾਲ ਕਿੱਥੇ, ਮੈਂ ਤੈਨੂੰ ਆਖਿਆ ਗਲਤ ਨਹੀਂ ਹੋ।
ਲਾਓ ਮੈਨੂੰ ਤੇ ਲਾਈ ਚੱਲੋ।
ਓਏ ਉੱਥੇ ਬਣ ਜਾ, ਚੰਗੀ ਚੰਗੀ ਆ ਯਾਰ। ਆ ਯਾਰ ਨੇੜੇ ਚੰਗਾ ਲੱਗਾ ਹਾਂ ਕਰਦੀ, ਨਹੀਂ ਨਾ ਕਰਦੀ ਭਰਾਵਾ।
ਵਾਹ ਕਰਾ ਦੇ ਯਾਰ।
ਮੈਨੂੰ ਘੱਟ ਨਾ, ਇੱਕ ਵਾਰੀ ਮੁੱਲ ਕਰੋ ਜੀ।
ਮੈਂ ਇੱਕੋ ਵਾਰ ਲਾਉਂਗਾ ਬਾਰਾਂ ਹਜ਼ਾਰ ਦੀ ਬੱਕਰੀ
ਪੂਰੇ ਬਾਰਾਂ ਹਜ਼ਾਰ ਦੀ
ਉਹ ਬਾਰਾਂ ਹਜ਼ਾਰ ਦੀ
ਜਿਹੜੀ ਖੋਲਤੀ ਹੈ, ਜੇ ਖੋਲਣੀ
ਇਹ
ਨਹੀਂ, ਉਹ
ਹੁਣ ਤਾਂ ਯਾਰ।
ਦੇ ਦੇ
ਹਾਂ ਉਹ ਖਾ ਪਾਲਣਾ ਤੇ ਬੰਦਾ ਵਿਚਾਰਾ ਉਹ ਵੀ ਪਾਲਣਾ
ਨਹੀਂ ਯਾਰ, ਮੁੱਲ ਲਾਓ ਢੰਗ ਦਾ ਯਾਰ, ਅੱਧ ਚੋਂ ਤੇ ਫਿਰ
ਦੇ ਦੇ ਓਏ।
ਦੇ ਦੇ ਉਹ ਬੋਕੇ ਦੇ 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 ਦੇ।
ਉਹ ਯਾਰ ਮੁੱਲ ਹੈਗਾ, ਮੁੱਲ ਆਵੇ ਚੰਗੀ ਪੱਠ ਆ ਯਾਰ, ਕਿਹੋ ਜੀ ਮੈਂ ਕਿਹੜਾ ਕੋਈ ਰੋਜ਼ ਹੀ ਦੱਸਦੇ ਆ।
ਯਾਰ ਪੱਟ ਮਾੜੀ ਦਾ ਤੇ ਨੀ ਤੈਨੂੰ ਮੁੱਲ ਬਾਈ ਲਵਾਈ ਜਾਂਦੇ ਯਾਰ।
ਯਾਰ ਬਾਰਾਂ ਹਜ਼ਾਰ ਹੀ ਮਾੜਾ ਹੈ। ਮੈਂ ਤਾਂ ਬੋਲਿਆ ਨਹੀਂ, ਹਜ਼ਾਰ ਪਾਤਾ ਉਹਨੇ।
ਤੂੰ ਬਾਰਾਂ ਉਹਨਾਂ ਦੇ ਲੈ ਜਾ ਯਾਰ, ਐ ਪੈਂਦੇ ਹੁੰਦੇ ਆ ਪੈਸੇ ਤਾਂ।
ਓਏ ਐ ਨਹੀਂ ਯਾਰ ਸਮਝਾ ਕਿ ਤੂੰ ਪੈਸੇ ਲਾ ਗਿਆ।
ਐ ਤਾਂ ਮੈਂ ਲਾਇਆ ਸੀ ਗਿਆਰਾਂ ਲਾਇਆ ਸੀ, ਪੰਜ ਚਾਰ ਹਜ਼ਾਰ ਪਾਤਾ ਇਹਨਾਂ ਨੇ।
ਨਹੀਂ ਨਹੀਂ ਤੇ ਤੂੰ ਪੈਸੇ ਲਾ ਗਿਆ ਬਾਹਰ ਤੂੰ।
ਐ ਨਹੀਂ ਤਾਂ ਪੰਜ ਸੌ ਨੋਟ, ਪੰਜ ਸੌ ਨਹੀਂ
ਮੈਂ ਤਾਂ ਬੋਲਿਆ ਵੀ ਨਹੀਂ ਉਹਨਾਂ ਨੇ ਯਾਰ, ਉਹਨੇ ਤਾਂ ਕਿਹਾ ਵੀ ਨਹੀਂ।
ਅਸੀਂ ਆਖਿਆ ਵੀ ਇੰਨੇ ਤੈਨੂੰ।
ਬਾਈ, ਸਾਢੇ ਬਾਰਾਂ ਹਜ਼ਾਰ ਦੀ ਆਪਦੀ ਆ, ਕਿਵੇਂ ਦੇ ਦਿਆਂ ਬਾਰਾਂ ਦੀ?
ਚੱਲ ਬਈ ਉਹ ਤੂੰ ਸੋਚ ਉਹਨਾਂ ਰਸਤੇ ਤੈਨੂੰ ਬਾਰਾਂ ਲਾਤਾ, ਜੇ ਬਾਰਾਂ ਦਿਨ ਮੰਨਦਾ ਤੇ ਪੈਸੇ ਫੜ ਲਾ।
ਵੇਖਿਆ, ਮੈਂ ਸਹੀ ਆਖਿਆ ਨਾ?
ਪਤਾ ਮੈਨੂੰ ਬੱਕਰੀ ਦੱਸਦੀ ਆ।
ਸਹੀ ਆਖਿਆ ਨਾ? ਮੈਂ ਪੁੱਛਿਆ ਵੀ ਨਹੀਂ ਆਪਾਂ।
ਵੀ ਮੈਨੂੰ ਜਿਹੜਾ ਨਫਾ ਦੇਣ ਵਾਲਾ ਤੂੰ ਦੇ ਦੇ, ਤੇਰੇ ਨਾਲ ਆਪਣੀ ਕੋਈ ਪਿੰਡ ਦੀ ਗੱਲ ਆ, ਹੋਰ ਦੱਸ।
ਹਾਂ, ਮੈਂ ਪਹਿਲਾਂ ਆਖਦਾ ਇਹਨੂੰ, ਮੈਂ ਮੈਂ ਕਿਹਾ ਇੰਨੇ ਦੇ ਇੰਨਾ ਕੀਤਾ ਕੰਮ।
ਆਣਾ ਵੀ ਭਗਵਾਨ ਮੱਥਾ ਮੱਥਾ ਲੈ
ਉਹ
ਉਹ ਤੇਰੇ
ਜੇ।
ਹੁਣ ਤੇ ਫਿਰ ਗਾਂ ਵੇਚਣੀ ਆ
ਪਿੰਡ ਦਾ ਬੰਦਾ।
ਓਏ ਇੱਕ ਮਿੰਟ,
ਹੁਣ ਕੀ ਕਹਿਤਾ
ਹੁਣ
ਸਾਈਡ ਤੇ ਰਹੋ
ਮੇਰੀ ਗੱਲ ਸੁਣ ਪਾਲ,
ਸਾਢੇ ਬਾਰਾਂ ਦੀ ਕਰਤੀ ਆ।
ਮਾੜੀ ਸਾਈਡ।
ਇੱਕ ਮਿੰਟ, ਤੂੰ ਬੱਕਰੀ ਲੈ ਜਾ, ਮੈਨੂੰ ਭੁਲਾ ਨਾ ਦੇ ਕੇ ਜਾ, ਪਰ ਆਪ ਵੇਖ
ਨਹੀਂ ਨਵੇੜਿਆ ਕਰੋ, ਇਹ
ਤੇ ਤੈਨੂੰ
ਲੈ।
ਕੀਸੀ ਡੰਡਾ ਨਾ ਪਾਇਆ ਕਰੋ।
ਮੈਂ ਕੀ ਦੇਣਾ?
ਇੱਕ ਮਿੰਟ, ਮੇਰੀ ਸੁਣ ਲੈ ਗੱਲ, ਜੇ ਤੇਰਾ ਮਾਨ ਹੋਇਆ ਤਾਂ ਹਾਂ ਕਰਦੀ, ਨਹੀਂ ਨਾ ਕਰਦੀ। ਸਾਢੇ ਬਾਰਾਂ ਲਈ ਆ, ਸਾਢੇ ਤੇਰਾਂ ਦੀ ਲੈ ਜਾ ਹਜ਼ਾਰ ਨਾਲ, ਜੇ ਕੋਈ ਇੱਕ
ਜਾ ਯਾਰ, ਉਹ
ਆਹ
ਰੁਪਈਏ ਦਾ ਵੀ ਹੋਇਆ ਤਾਂ
ਜਾ ਪਰੇ ਯਾਰ, ਲਿਆ ਫੜਾ ਯਾਰ, ਐਵੇਂ ਧੱਕਾ ਕਰੀ ਜਾਂਦੇ।
ਧੱਕਾ ਲੈ। ਦੱਸ ਕਿਹੋ ਜੀ
ਉਹ ਨਹੀਂ ਯਾਰ, ਉਹ
ਪੂਰੇ ਕਰ
ਪਾਠਾ, ਦੱਸ ਯਾਰ।
ਨਹੀਂ ਮਖਾ
ਉਹ ਨਹੀਂ ਨਹੀਂ ਉਹਨੇ ਦੀ ਨਹੀਂ ਕਰਦੇ ਉਹਨੇ ਉਹਨੇ ਦੀ ਨਹੀਂ ਕਰਦੇ ਉਹਨੇ ਉਹਨਾਂ ਦਾ ਕਰ।
ਉਹ ਬਾਬੇ ਨਾਨਕ ਵਾਲੀਆਂ ਕਰ ਯਾਰ,
ਸਹੀ ਗੱਲ।
ਉਹ ਲਿਆ ਯਾਰ ਕੀ ਗੱਲ
ਉਹ ਨਹੀਂ ਮਾੜੀ, ਉਹ
ਕਰ ਯਾਰ ਬਾਬੇ ਨਾਨਕ ਵਾਲੀਆਂ ਰੱਬ ਦਾ ਨਾਂ ਲੈ ਕੇ।
ਉਹ ਯਾਰ ਗੱਲ ਸੁਣ, ਤੂੰ ਜਵਾਬ
ਰੱਖ ਲਾ
ਰੱਖ ਲਾ ਬੱਗੇ,
ਬੜਾ ਮਹਿੰਗਾ ਸਸਤਾ ਹੁੰਦਾ
ਹੋਰ ਨਾ ਮੜੀ
ਉਹ ਚੱਲ
ਯਾਰ।
ਯਾਰ ਏਦਾਂ।
ਤੂੰ ਨਿਗਾਹ ਹੁੰਦਾ
ਉਹ ਨਹੀਂ ਯਾਰ, ਆਪਾਂ ਨੂੰ ਕੀ ਆ, ਮਹਿੰਗੀ ਤਾਂ ਵੇਚਣੀ ਯਾਰ।
ਉਹ ਕੋਈ ਗੱਲ ਨਹੀਂ,
ਮੈਂ
ਫੜ ਲਾ ਹੁਣ।
ਮਾਰਦਾ ਆਪਾਂ।
ਉਹ ਕਿੰਨਾ ਕੁ- ਉਹ ਉਹ ਕਿੰਨੇ
ਉਹ ਮੈਂ ਕਿਹਾ ਲਿਖਾਈ ਕਰਾ ਦੂਗਾ, ਇਹ ਲਿਖਾਈ ਕਰਾ
ਯਾਰ ਕਿਉਂ ਯਾਰ, ਮੈਂ ਤੈਨੂੰ ਖੁਸ਼ ਹੋ ਕੇ
ਚੱਲ ਪਾਲਾ
ਦੂਗਾ,
ਦਿੰਦਾ ਪਾਲ।
ਯਾਰ, ਕੋਈ ਪਾਲਾ ਫਿਰ।
ਸਾਢੇ ਬਾਰਾਂ ਦਿਨ ਤਰਦਾ ਮਿਲ ਜੂਗਾ।
ਮੈਂ ਤੂੰ ਮੈਨੂੰ ਉਹ ਮੈਨੂੰ ਕੋਈ ਘੱਟ ਦੇ ਦੀ ਬਾਰਾਂ
ਉਹ ਜਾ ਯਾਰ,
ਆਹ ਉਹੀ ਤਾਂ ਗੱਲ ਆ।
ਹਜ਼ਾਰ
ਤਾਂ ਕੋਈ ਨੀ ਕਦੇ ਨਹੀਂ
ਚੱਲ ਗਿਣ ਪੈਸੇ ਬਾਈ,
ਚੱਲ ਦੇ ਵੀ ਹੈਗਾ ਉਹ ਤਾਂ
ਉਹਨਾਂ ਨੇ ਕਹਾ ਸੇਵਾ ਕਰਕੇ ਆਦਾ।
ਉਹ ਗਿਣ ਬਾਈ ਪੈਸੇ।
ਉਹ ਰੁਪਈਆ ਦਾ ਨਾਂ ਤੇ ਉਹ
ਨਾ ਦੇ ਪੈਸੇ ਤਾਂ ਦੇ ਮੈਨੂੰ।
ਆ ਵੀ ਫੜਾ ਮੈਨੂੰ।
ਹੁੰਦਾ ਉਹ ਉਹਨੇ ਨਾਂ
ਉਹ ਤੂੰ ਇਹਦੇ ਨਾਲ ਗੱਲ
ਚੰਗਾ ਬਸ ਕਰ ਲਈ ਇਹਦੇ ਨਾਲ।
ਲੈਣਾ ਦੇਣਾ ਹੁੰਦਾ ਹੈ।
ਉਹ ਲੈਣਾ ਦੇਣਾ ਹੁੰਦਾ ਕੋਈ ਆਪਦਾ।
ਉਹ ਆ ਵੱਖਰਾ ਲਾ ਹੈ।
ਠੀਕ ਹੈ, ਹੁਣ ਬੱਕਰੀ ਮੇਰੀ ਹੋ ਗਈ, ਠੀਕ ਹੈ।
ਕਿਵੇਂ ਬਾਤ ਤੇਰਾ ਲਿਖਾ ਲਾ ਬਾਈ, ਮੈਨੂੰ ਪੈਸੇ ਤੇ ਠਹਿਰ ਕੇ ਦੇਣੇ ਆ, ਕਿੱਦੇ ਦੇਂਗਾ?
ਹਾਂ
ਉਹ ਕੋਤਾ ਨੂੰ ਦੇ ਕੇ ਉਹਨੇ ਕਿਰਾਇਆ ਵੀ
ਹੈ
ਕੱਲ ਨੂੰ ਲੈ ਜੀ।
ਲੱਗ ਗਿਆ ਆ।
ਨਹੀਂ ਯਾਰ, ਮੈਂ ਪੰਜੀ ਤੇ
ਕੋਈ ਨਹੀਂ, ਕੱਲ ਨੂੰ ਦੇ ਜੀ ਕੋਈ।
ਚੱਲ ਕੱਲ ਦਾ ਤੇ ਅੱਜ ਦਾ ਤਾਂ ਕੋਈ ਫਰਕ ਨਹੀਂ।
ਉਹ ਹੁੰਦਾ ਸਵਾਦ ਆਪਦਾ ਹੁੰਦਾ ਪਤਾ ਨਹੀਂ।
ਉਹ ਕੋਈ ਗੱਲ ਨਹੀਂ, ਕਹੀ ਕੋਈ ਕੋਈ ਗੱਲ ਨਹੀਂ।
ਲਿਖਾਈ ਦੇ ਦਿਓ ਆਪੋ ਆਪਣੀ।
ਜਾਣ ਕੇ ਕਰਦੇ ਨੇ ਦੇ।
ਨਹੀਂ ਨਹੀਂ ਇਹਦੀ ਲਿਖਾਈ ਪਾਈ ਬਾਈ ਪਾਲ ਦੀ ਤੇਰੀ ਪਾਈ ਗੱਲ ਇਹਦੀ।
ਕਿਹਦੀ ਕਿੰਨੇ ਚ?
ਤਿੰਨ ਸੌ ਘੱਟ ਤੇਰਾਂ ਚ ਪੈ ਗਈ ਤੈਨੂੰ।
ਦੋ ਸੌ
ਹੋਰ ਦੱਸ, ਸਾਢੇ ਬਾਰਾਂ ਉਹਨੂੰ ਤਰਦਾ ਦੇਣਾ, ਲਿਖਾਈ ਤੇਰੀ ਪਾਈ ਆ, ਤੂੰ ਸਾਢੇ ਤੇਰਾਂ ਨਹੀਂ ਕਹਿੰਦਾ ਉਹ।
ਉਹ ਯਾਰ ਸਾਨੂੰ ਕੋਈ ਨਾ ਤਾਂ ਕੋਈ
ਉਹ ਬਚਿਆ ਕੁਛ ਵੀ ਨਹੀਂ, ਮੈਨੂੰ ਪਤਾ
ਬਾਈ ਕੁਛ ਵੀ ਨਹੀਂ ਬਚਿਆ,
ਨਾ ਤਾਂ ਉਹਨੇ
ਸਭ ਲਈਆਂ
ਉਹ ਕੁਛ ਵੀ ਨਹੀਂ
ਉਹਨੇ ਪੁੱਛ ਦੇਣਾ
ਬੱਕਰੀਆਂ, ਬਚਿਆ ਕੁਛ ਕੁਛ ਵੀ ਨਹੀਂ ਬਚਿਆ।
ਬਚਿਆ ਇਹਨੂੰ। ਨਹੀਂ,
ਉਹਨੇ ਪੁੱਛ ਦੇਣਾ ਜਦੋਂ।
ਆ ਬੰਦਾ ਤੋਂ ਲਿੰਗਾ ਵੇਖ ਲੈ ਕਿਹਦੀਆਂ ਬੱਕਰੀਆਂ,
ਕੁਛ ਵੀ ਨਹੀਂ ਬਚਿਆ ਇਹਨੂੰ।
ਨਹੀਂ ਪਤਾ ਮੈਨੂੰ, ਮੈਨੂੰ ਚਲੋ
ਮੈਂ ਪਤਾ ਬੰਦ।
ਇਸੇ ਬੰਦੇ ਤੋਂ ਲਿੰਗਾ ਤੇਰਾਂ ਤੇਰਾਂ ਹਜ਼ਾਰ ਨੂੰ, ਪੁੱਛ ਲੈ ਕੋਲੇ ਖੜਾਗਾ।
ਐ ਨਾ ਪੈਸੇ ਹਟਾਉਣ ਵਾਲੀ ਗੱਲ ਆ।
ਲਾ ਵੀ ਤੇਰਾਂ ਹਜ਼ਾਰ ਦੀ ਹੋ ਗਈ ਲਿਖਾਈ।
ਆਪਾਂ ਤਾਂ ਮੋੜੇ ਨੇ।
ਬੋਗੇ ਨੇ ਕਰਾਉਣੀ ਆ, ਬਾਈ ਪਾਲ ਨੇ ਕਰਾਉਣੀ।
ਨਹੀਂ ਨਹੀਂ ਇਹਨੇ ਬਾਈਪਾਲ ਨੇ
ਕੱਲ ਨੂੰ ਪੈਸੇ ਦੇਣੇ ਬਾਈ।
ਇਹ ਸਾਢੇ ਬਾਰਾਂ ਹਜ਼ਾਰ ਰੁਪਈਆ ਤਰਦਾ ਮੈਨੂੰ।
ਬਸ ਠੀਕ, ਤਾਂ ਸਾਢੇ ਬਾਰਾਂ ਹਜ਼ਾਰ ਬਾਈ ਨੂੰ ਤਰਦਾ ਮਿਲ ਜੂਗਾ, ਲਿਖਾਈ ਉਹਨੇ ਕਰਾਉਣੀ।
ਉਹ ਫੜ ਪੱਠ ਤੂੰ ਵੀ ਨਵੇੜ, ਬੱਕਰਾ ਆਉਂਦਾ ਘਰੋਂ, ਬਹੁਤ ਚੰਗਾ ਬੱਕਰਾ, ਪੰਜ ਹਜ਼ਾਰ ਦਾ ਹੁਣੇ ਕਟਵਾ ਦੀ ਸਾਨੂੰ।
ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਦੋਸਤੋ।